ਕੱਲ ਪਟਿਆਲਾ 'ਚ ਹੋਈ 1 ਕਰੋੜ ਤੋਂ ਵੱਧ ਦੀ ਲੁੱਟ। ਅੱਜ ਮੁਕਤਸਰ ਦੇ ਬੈਂਕ ਵਿੱਚ ਪਿਆ ਦਿਨ ਦਿਹਾੜੇ ਡਾਕਾ। ਸਵਾਲਾਂ ਵਿੱਚ ਪੰਜਾਬ ਦੀ ਕਾਨੂੰਨ ਵਿਵਸਥਾ। ਪਟਿਆਲਾ ਦੇ ਵਿੱਚ ਹੋਈ 1 ਕਰੋੜ ਤੋਂ ਵੱਧ ਦੀ ਲੁੱਟ ਦਾ ਮਾਮਲਾ ਅਜੇ ਸ਼ਾਂਤ ਵੀ ਨਹੀਂ ਹੋਇਆ ਸੀ ਕਿ ਲੁੱਟ ਦੀ ਇੱਕ ਹੋਰ ਵੱਡੀ ਵਾਰਦਾਤ ਸਾਹਮਣੇ ਆ ਗਈ। ਇਹ ਲੁੱਟ ਕੀਤੀ ਗਈ ਮੁਕਤਸਰ ਦੇ ਪਿੰਡ ਸਰਾਵਾਂ ਬੋਦਲਾ ਦੇ ਭਾਰਤੀ ਸਟੇਟ ਬੈਂਕ ਦੀ ਬ੍ਰਾਂਚ ਵਿੱਚ। ਚਸ਼ਮਦੀਦਾਂ ਮੁਤਾਬਕ ਵਾਰਦਾਤ ਨੂੰ ਤਿੰਨ ਮੋਟਰਸਾਈਕਲਾਂ ਤੇ ਆਏ 6 ਮੁਲਜ਼ਮਾਂ ਨੇ ਅੰਜਾਮ ਦਿੱਤਾ। ਬੰਦੂਕ ਦੀ ਨੋਕ ਤੇ ਇਹ ਮੁਲਜ਼ਮ ਬੈਂਕ ਤੋਂ 10,27,000 ਦੀ ਨਕਦੀ ਤੇ 5 ਤੋਲੇ ਸੋਨਾ ਲੁੱਟ ਕੇ ਰਫੂ ਚੱਕਰ ਹੋ ਗਏ।
ਮੂੰਹ ਬੱਧੇ ਛੇਆਂ ਬੰਦਿਆਂ ਦੇ ਜੀ, ਤੇ ਉਹ ਮੈਨੂੰ ਆਂਦੇ ਮੋਬਾਈਲ ਕੱਢੋ, ਤੇ ਸਾਹਿਬ ਰੋਟੀ ਖਾਂਦੇ ਸੀ, ਇਹ ਨਹੀਂ ਆ ਕੇ ਫਿਰ ਸਾਹਿਬ ਹੁਣਾਂ ਦੇ ਕੋਲ ਚਲੇ ਗਏ, ਉਹਨਾਂ ਨੇ ਵੀ ਬਾਹਰ ਆ ਗਏ, ਫਿਰ ਮੇਰਾ ਵੀ ਮੋਬਾਈਲ ਖੋਹ ਲਿਆ। ਬਸ ਆਹ ਗੱਲ ਹੋਈ ਬਸ।
ਕਿੰਨੇ ਬੰਦੇ ਸੀ ਟੋਟਲੀ?
6 ਜਣੇ ਜੀ।
ਕਾਹਤੇ ਆਏ ਸੀ, ਕੋਈ ਦੇਖੇ ਤੁਸੀਂ?
ਇਹਨੇ ਇੰਨਾ ਨਹੀਂ ਵੇਖਿਆ ਜੀ ਕੀ ਪਤਾ।
ਕਿੰਨੇ ਕੁ ਪੈਸੇ ਲੈ, ਕਿਸ ਤਰ੍ਹਾਂ ਦੀ ਹਰਕਤਾਂ ਕੀਤੀਆਂ ਅੰਦਰ ਉਹਨਾਂ ਨੇ?
ਪੈਸੇ ਸਾਰੇ ਘੱਟੋ ਘੱਟ ਲੈ ਗਏ ਹੋਣੇ, 8-9 ਲੱਖ ਲੈ ਗਏ ਹੋਣੇ।
ਵਾਰਦਾਤ ਇਹ ਹੋਈ ਕਿ ਅੰਦਰ ਤੜੇ ਹੋਏ ਸੀ ਕੈਸ਼ ਰੂਮ 'ਚ ਹੀ, ਠੀਕ ਹੈ। ਇਹਨਾਂ ਨੂੰ ਬਾਅਦ 'ਚ ਰਾੜ ਲਿਆ ਕੇ ਜਿੰਦਰਾ ਭੰਨਿਆ ਤੇ ਬਾਹਰ ਕੱਢਿਆ ਇਹਨਾਂ ਨੂੰ ਦੋਵੇਂ ਜਣੇ। ਇਹ ਦੋ ਹੀ ਆਦਮੀ ਸੀ, ਪੰਜ ਜਣੇ ਕੰਮ ਕਰਦੇ ਸੀ, ਤਿੰਨ ਛੁੱਟੀ ਤੇ ਸੀ, ਦੋ ਹੀ ਅੰਦਰ ਸੀਗੇ। ਇਹਨਾਂ ਦੇ ਅੰਦਰ ਆ ਪੱਟ ਤੇ ਮਾਰਿਆ ਇਹਨਾਂ ਦੇ ਸਿਰ ਤੇ ਬੰਦੂਕ ਮਾਰੀ ਇਹਨਾਂ ਨੂੰ ਪਾ ਕੇ ਅੰਦਰ।
ਲੁੱਟ ਦਾ ਕੋਈ ਸਬੂਤ ਨਾ ਰਹੇ, ਇਸ ਲਈ ਮੁਲਜ਼ਮ ਬੈਂਕ ਤੋਂ ਸੀਸੀਟੀਵੀ ਦਾ ਡੀਵੀਆਰ ਵੀ ਨਾਲ ਲੈ ਗਏ। ਜਾਂਚ ਵਿੱਚ ਗੱਲ ਸਾਹਮਣੇ ਆਈ ਕਿ ਬੈਂਕ ਦੀ ਸੁਰੱਖਿਆ ਦੇ ਲਈ ਕੋਈ ਗਾਰਡ ਤੈਨਾਤ ਨਹੀਂ ਸੀ। ਹਾਲਾਂਕਿ ਜਦੋਂ ਇਹ ਸਵਾਲ ਪੁਲਿਸ ਨੂੰ ਪੁੱਛਿਆ ਗਿਆ ਤਾਂ ਜਵਾਬ ਸੀ ਕਿ ਅਜਿਹੇ ਛੋਟੇ ਬੈਂਕਾਂ ਦੇ ਵਿੱਚ ਗਾਰਡ ਦੀ ਲੋੜ ਨਹੀਂ ਪੈਂਦੀ।
2, 2:15 ਤੇ 2:30 ਦੇ ਵਿਚਾਲੇ ਇਹ ਵਾਰਦਾਤ ਹੋਈ ਹੈ। ਇਮੀਡੀਏਟਲੀ ਪੁਲਿਸ ਤੇ ਪਹੁੰਚੀ ਹੈਗੀ ਮੌਕੇ ਤੇ, ਤਫਤੀਸ਼ ਜਾਰੀ ਹੈ। ਸਾਨੂੰ ਉਮੀਦ ਆਪਾਂ ਇਹਨਾਂ ਨੂੰ ਜਲਦੀ ਫੜਾਂਗੇ। ਤੇ ਸੀਸੀਟੀਵੀ ਕੈਮਰਾ ਉਹਨਾਂ ਨੇ ਉਹਦਾ ਜਿਹੜਾ ਸਟੋਰਿੰਗ ਸਿਸਟਮ ਹੁੰਦਾ ਡੀਵੀਆਰ ਰਿਕਾਰਡਰ, ਉਹ ਨਾਲ ਹੀ ਲੈ ਕੇ ਗਏ। ਬੈਂਕ 'ਚ ਕੋਈ ਸਿਕਿਉਰਿਟੀ ਗਾਰਡ ਨਹੀਂ ਸੀਗਾ, ਸਿਕਿਉਰਿਟੀ ਗਾਰਡ ਬੜੀ ਲਿਮਿਟ ਤੋਂ ਥੱਲੇ ਦਾ ਬੈਂਕ ਸੀਗਾ।
ਪੰਜਾਬ 'ਚ ਪਿਛਲੇ 2 ਦਿਨਾਂ ਦੌਰਾਨ ਹੋਈ ਇਹ ਦੂਜੀ ਲੁੱਟ ਦੀ ਵੱਡੀ ਵਾਰਦਾਤ ਹੈ। ਪਹਿਲਾਂ ਬੈਂਕ ਦੀ ਕੈਸ਼ ਵੈਨ ਤੋਂ 1 ਕਰੋੜ 33 ਲੱਖ ਰੁਪਏ ਲੁੱਟੇ ਗਏ ਤੇ ਅੱਜ ਬੈਂਕ ਦੇ ਅੰਦਰੋਂ 10 ਲੱਖ ਤੋਂ ਵੱਧ ਦੀ ਨਕਦੀ ਤੇ 5 ਤੋਲੇ ਸੋਨਾ। ਦੋਵਾਂ ਵਾਰਦਾਤਾਂ ਨੂੰ ਦਿਨ ਦਿਹਾੜੇ ਜਿਸ ਤਰੀਕੇ ਸ਼ਰੇਆਮ ਅੰਜਾਮ ਦਿੱਤਾ ਗਿਆ, ਉਸ ਤੋਂ ਪੰਜਾਬ ਦੀ ਕਾਨੂੰਨ ਵਿਵਸਥਾ ਸਵਾਲਾਂ ਦੇ ਵਿੱਚ ਘਿਰ ਗਈ ਹੈ।